ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹੀ ਕਹਾਣੀ ਹੈ ਜਿਸ ਦੇ ਵਿੱਚ ਇੱਕ ਮੱਝ ਚੋਰੀ ਦੀ ਘਟਨਾ ਇੱਕ ਅਜਿਹਾ ਰੂਪ ਧਾਰਨ ਕਰ ਲੈਂਦੀ ਹੈ ਜਿਸ ਦੇ ਵਿੱਚ 7 ਪਰਿਵਾਰ ਦੇ ਮੈਂਬਰਾਂ ਦਾ ਕਤਲ ਹੋ ਜਾਂਦਾ ਹੈ। ਇੱਕੋ ਪਰਿਵਾਰ ਦੇ 7 ਜੀਆਂ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਇਹ ਘਟਨਾ ਐਡੀ ਵੱਡੀ ਬਣਦੀ ਹੈ ਕਿ ਉਸ ਸਮੇਂ ਬਿਹਾਰ ਦੇ ਵਿੱਚ ਜਿੰਨੇ ਵੀ ਵੱਡੇ ਅਫਸਰ ਸੀ ਤੇ ਵੱਡੇ ਨੇਤਾ ਸੀ, ਸਾਰੇ ਇਸ ਮਾਮਲੇ ਦੇ ਵਿੱਚ ਸ਼ਾਮਲ ਹੋਏ ਸੀ ਤੇ ਇਹਨੂੰ ਬੜੀ ਗੰਭੀਰਤਾ ਨਾਲ ਹੱਲ ਕਰਨ ਦੀ ਗੱਲ ਆਖੀ ਸੀ। ਆਖਰ ਕੀ ਸੀ ਇਹ ਆ ਮਾਮਲਾ ਜਿਸ ਦੇ ਵਿੱਚ ਇੱਕ ਮੱਝ ਚੋਰੀ ਦੀ ਖਬਰ ਇੱਕ 7 ਜੀਆਂ ਦੇ ਕਤਲ ਦੇ ਵਿੱਚ ਬਦਲ ਜਾਂਦੀ ਹੈ, ਇੱਕ ਪਰਿਵਾਰ ਦੇ 7 ਮੈਂਬਰਾਂ ਦਾ ਕਤਲ ਹੋ ਜਾਂਦਾ ਹੈ। ਤੇ ਬਹੁਤਾ ਟਾਈਮ ਆਪਾਂ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਗੱਲ ਆ 1 ਜਨਵਰੀ 2006 ਦੀ। 1 ਜਨਵਰੀ 2006, ਬਿਹਾਰ ਦਾ ਇੱਕ ਜ਼ਿਲ੍ਹਾ ਆ ਵੈਸ਼ਾਲੀ, ਉੱਥੋਂ ਦੀ ਇੱਕ ਚੌਂਕੀ ਆ ਜੋ ਕਿ ਰੁਸਤਮਪੁਰ ਚੌਂਕੀ ਦਾ ਨਾਮ ਆ, ਰਾਘੋਪੁਰ ਥਾਣਾ ਦੇ ਅਧੀਨ ਪੈਂਦੀ ਆ। ਉੱਥੇ ਸਵੇਰੇ ਸਵੇਰੇ ਇੱਕ ਫੋਨ ਕਾਲ ਆਉਂਦੀ ਹੈ ਜਿਸ ਦੇ ਉੱਤੇ ਸੂਚਿਤ ਕੀਤਾ ਜਾਂਦਾ ਹੈ ਕਿ ਉੱਥੇ ਹੀ ਨਾਲ ਲੱਗਦੇ ਇੱਕ ਪਿੰਡ ਜਿਸ ਦਾ ਨਾਮ ਸੀਗਾ ਰਾਮਪੁਰ ਸ਼ਾਮਚੰਦ, ਇਹ ਪਿੰਡ ਦਾ ਨਾਮ ਸੀ। ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਕੁਝ ਮੈਂਬਰ ਅੱਗ ਦੀ ਚਪੇਟ ਦੇ ਵਿੱਚ ਆ ਗਏ ਤੇ ਰਾਤ ਨੂੰ ਅੱਗ ਲੱਗਣ ਕਰਕੇ ਘਰ ਸਾਰਾ ਮੱਚ ਗਿਆ ਤੇ ਉੱਥੇ 6 ਮੈਂਬਰਾਂ ਦੀ ਜਿਹੜੀ ਮੌਤ ਹੋ ਗਈ ਹੈ। ਤਾਂ ਇਹ ਖਬਰ ਸੁਣ ਕੇ ਜਿਹੜੇ ਉੱਥੇ ਦੇ ਮੌਕੇ ਦੇ ਚੌਂਕੀ ਦੇ ਇੰਚਾਰਜ ਸੀਗੇ ਅੰਜਨੀ ਕੁਮਾਰ, ਉਹ ਪਹਿਲਾਂ ਹੌਲੀ-ਹੌਲੀ ਆਪਣਾ ਤਿਆਰ ਹੁੰਦੇ ਆ ਜਿਵੇਂ ਦਾ ਉੱਥੇ ਦੇ ਅਫਸਰਾਂ ਦਾ ਮਿਜਾਜ਼ ਸੀਗਾ, ਤੇ ਫਿਰ ਉਸ ਪਿੰਡ ਵੱਲ ਨੂੰ ਜਾਂਦੇ ਆ। ਜਦੋਂ ਉਸ ਪਿੰਡ ਦੇ ਵਿੱਚ ਪਹੁੰਚਦੇ ਆ, ਉੱਥੇ ਜਾ ਕੇ ਦੇਖਦੇ ਆ ਇੱਕ ਘਰ ਸੀਗਾ, ਵੱਡਾ ਸਾਰਾ ਵਿਹੜਾ ਸੀ, ਗਰੀਬ ਪਰਿਵਾਰ ਸੀ, ਇੱਕ ਦੋ ਕਮਰਿਆਂ ਦਾ ਘਰ ਤੇ ਅੱਗੇ ਵਿਹੜਾ, ਪਰ ਹੈ ਗਰੀਬ ਪਰਿਵਾਰ ਸੀ, ਕੱਚਾ ਘਰ ਸੀਗਾ। ਜਦੋਂ ਉੱਥੇ ਜਾ ਕੇ ਦੇਖਦੇ ਆ, ਉਹ ਪੂਰੀ ਤਰ੍ਹਾਂ ਜਲਿਆ ਪਿਆ ਹੁੰਦਾ, ਪੂਰੀ ਤਰ੍ਹਾਂ ਮੱਚਿਆ ਪਿਆ ਹੁੰਦਾ ਤੇ ਨਾਲ ਹੀ ਉਸ ਪਰਿਵਾਰ ਦੇ ਮੈਂਬਰ ਜੋ ਕਿ ਉੱਥੇ ਮੌਜੂਦ ਸੀ ਉਸ ਵਕਤ ਜਦੋਂ ਇਹ ਅੱਗ ਲੱਗਦੀ ਆ, 6 ਮੈਂਬਰ ਘਰ ਦੇ ਅੰਦਰ, ਉਹ ਵੀ ਬੁਰੀ ਤਰ੍ਹਾਂ ਨਾਲ ਮੱਚੇ ਪਏ ਹੁੰਦੇ ਆ, ਜਲੇ ਪਏ ਹੁੰਦੇ ਆ। ਉਹਨਾਂ 6 ਮੈਂਬਰਾਂ ਦੇ ਵਿੱਚ ਇੱਕ ਔਰਤ ਸੀ ਤੇ 5 ਬੱਚੇ ਸੀ ਤੇ ਉਸ ਪਰਿਵਾਰ ਦਾ ਮੁਖੀਆ ਸੀ ਜੋ, ਜਿਸ ਦਾ ਨਾਮ ਬਜਿੰਦਰ ਮਹਿਤੋ ਸੀਗਾ, ਉਹ ਵੀ ਬੁਰੀ ਤਰ੍ਹਾਂ ਨਾਲ ਜਲ ਚੁੱਕਿਆ ਸੀ ਤੇ ਉਹਨੂੰ ਉੱਥੋਂ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਲੋਕਲ ਹਸਪੀਟਲ ਦੇ ਵਿੱਚ। ਉੱਥੇ ਉਹਦਾ ਜਦੋਂ ਟ੍ਰੀਟਮੈਂਟ ਨਾ ਹੋ ਸਕਿਆ ਤਾਂ ਉਹਨੂੰ ਫਿਰ ਅੱਗੇ ਪਟਨਾ ਦੇ ਵਿੱਚ ਇੱਕ ਮੈਡੀਕਲ ਕਾਲਜ ਹੈ, ਉੱਥੇ ਭਰਤੀ ਕਰਾਇਆ ਜਾਂਦਾ, ਕਿਉਂਕਿ ਉਹ ਵੀ 30 ਤੋਂ 40% ਤੱਕ ਮੱਚ ਚੁੱਕਿਆ ਹੁੰਦਾ। ਹੁਣ ਜਦੋਂ ਪੁਲਿਸ ਆਉਂਦੀ ਹੈ, ਇਹ ਸਾਰਾ ਸੀਨ ਦੇਖਦੀ ਹੈ ਤਾਂ ਚੈੱਕ ਕਰਦੀ ਹੈ, ਇੱਕ ਕਮਰੇ ਦੇ ਵਿੱਚ 6 ਲਾਸ਼ਾਂ ਹੁੰਦੀਆਂ ਨੇ। ਜਦੋਂ ਟਾਕੀ ਦੇ ਵਿੱਚ ਦੀ, ਇੱਕ ਬਾਰੀ ਦੇ ਵਿੱਚ ਦੀ ਦੇਖਿਆ ਜਾਂਦਾ, ਅੰਦਰ ਸੜੀਆਂ ਪਈਆਂ ਹੁੰਦੀਆਂ ਤੇ ਬਾਕੀ ਪਿੰਡ ਦੇ ਲੋਕ ਇਕੱਠੇ ਹੋਏ ਹੁੰਦੇ ਆ। ਇੱਕ ਸਾਈਡ ਤੇ ਇੱਕ ਬਰਾਂਡੇ ਦੇ ਵਿੱਚ ਇੱਕ ਮੱਝ ਹੁੰਦੀ ਹੈ ਜੋ ਮਰ ਚੁੱਕੀ ਹੁੰਦੀ ਹੈ, ਜਲ ਕੇ ਮਰ ਚੁੱਕੀ ਹੁੰਦੀ ਹੈ, ਤੇ ਨਾਲ ਉਹਦਾ ਇੱਕ ਕੱਟਾ ਹੁੰਦਾ, ਉਹ ਵੀ ਮਰ ਗਿਆ ਹੁੰਦਾ, ਉਹ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਹੁੰਦਾ ਰਾਤ ਨੂੰ।
ਤਾਂ ਹੁਣ ਪੁਲਿਸ ਜਿੰਨੀ ਕੁ ਜਾਣਕਾਰੀ ਉੱਥੋਂ ਮਿਲਦੀ ਹੈ, ਉਹਦੇ ਮੁਤਾਬਕ ਫਿਰ ਅੰਜਨੀ ਕੁਮਾਰ ਉਹ ਆਪਣੇ ਵੱਡੇ ਸੀਨੀਅਰ ਅਫਸਰਾਂ ਨੂੰ ਫੋਨ ਕਰਦਾ, ਉਹਨਾਂ ਨੂੰ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਇੱਕ ਪਿੰਡ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ 6 ਪਰਿਵਾਰ ਦੇ ਮੈਂਬਰ ਜਲ ਕੇ ਮਰ ਚੁੱਕੇ ਆ ਤੇ ਇੱਕ ਮੈਂਬਰ ਹਸਪਤਾਲ ਦੇ ਵਿੱਚ ਹਾਲੇ ਵੀ ਭਰਤੀ ਹੈ। ਤਾਂ ਵੱਡੇ ਵੱਡੇ ਅਫਸਰ ਵੀ ਉੱਥੇ ਪਹੁੰਚਦੇ ਆ, ਕਿਉਂਕਿ ਮਾਮਲਾ ਬਹੁਤ ਵੱਡਾ ਹੁੰਦਾ ਤੇ ਹੌਲੀ ਹੌਲੀ ਕਰਕੇ ਇਸ ਮਾਮਲੇ ਦੀ ਖਬਰ ਪੂਰੇ ਬਿਹਾਰ ਦੇ ਵਿੱਚ ਫੈਲਦੀ ਹੈ, ਫਿਰ ਪੂਰੇ ਇੰਡੀਆ ਦੇ ਵਿੱਚ ਫੈਲ ਜਾਂਦੀ ਹੈ ਤੇ ਸਾਰੇ ਖਬਰਾਂ ਦੇ ਉੱਤੇ ਇਹੀ ਖਬਰ ਚੱਲ ਰਹੀ ਹੁੰਦੀ ਹੈ, ਖਬਰਾਂ ਦੇ ਚੈਨਲਾਂ ਦੇ ਉੱਤੇ ਇਹੀ ਖਬਰ ਦਿਖਾਈ ਜਾ ਰਹੀ ਹੁੰਦੀ ਹੈ ਕਿ ਇੱਕ ਪਰਿਵਾਰ ਦੇ 6 ਜੀ ਮੱਚ ਗਏ ਨੇ, ਜਲ ਕੇ ਮਰ ਗਏ, ਇੱਕ ਹਾਲੇ ਵੀ ਮੌਤ ਨਾਲ ਜੂਝ ਰਿਹਾ ਹੈ। ਹੁਣ ਇਹ ਖਬਰ ਜਦੋਂ ਵੱਡੇ ਵੱਡੇ ਨੇਤਾਵਾਂ ਤੱਕ ਪਹੁੰਚਦੀ ਹੈ, ਉੱਥੋਂ ਦੇ ਸੀਐਮ, ਉੱਥੇ ਦੇ ਜਿਹੜੇ ਹੋਰ ਜਿਹੜੇ ਓਪੋਜੀਸ਼ਨ ਪਾਰਟੀ ਦੇ ਨੇਤਾ ਹੁੰਦੇ ਆ, ਜਿਵੇਂ ਕਿ ਵੱਡੇ ਨੇਤਾ ਦੇ ਵਿੱਚੋਂ ਉੱਥੇ ਲਾਲੂ ਪ੍ਰਸਾਦ ਯਾਦਵ ਤੇ ਨਤੀਸ਼ ਕੁਮਾਰ, ਇਦਾਂ ਦੇ ਵੱਡੇ ਵੱਡੇ ਨੇਤਾ, ਉਹ ਵੀ ਫਿਰ ਉਸ ਪਿੰਡ ਦੇ ਵਿੱਚ ਪਹੁੰਚਦੇ ਆ ਜਾਇਜ਼ਾ ਲੈਣ ਦੇ ਲਈ ਤੇ ਉੱਥੇ ਦੇ ਲੋਕਾਂ ਨਾਲ ਗੱਲ ਕਰਦੇ ਆ ਕਿ ਆਖਿਰ ਹੋਇਆ ਕੀ। ਤੇ ਹੁਣ ਦੂਜੇ ਪਾਸੇ ਜਿਹੜਾ ਬਜਿੰਦਰ ਮਹਿਤੋ ਸੀ, ਜੋ ਕਿ ਜਲ ਚੁੱਕਿਆ ਸੀ, ਉਸ ਪਰਿਵਾਰ ਦਾ ਮੁਖੀਆ ਸੀ, ਉਸਦੇ ਜਿਹੜੀ ਪੁਲਿਸ ਆ ਬਿਆਨ ਲੈਂਦੀ ਹੈ। ਉਹਨਾਂ ਬਿਆਨਾਂ ਦੇ ਮੁਤਾਬਕ ਜਿਹੜੀ ਉਹ ਕਹਾਣੀ ਦੱਸਦਾ, ਅੱਗ ਲੱਗੀ ਕਿਉਂ, ਲਾਈ ਕਿਹਨੇ, ਇਹ ਸਾਰੀ ਕਹਾਣੀ ਕੁਝ ਇਸ ਤਰ੍ਹਾਂ ਹੁੰਦੀ ਹੈ। ਬਜਿੰਦਰ ਮਹਿਤੋ ਹੁਣ ਪੁਲਿਸ ਨੂੰ ਦੱਸਦਾ ਕਿ ਮੇਰੇ ਪਰਿਵਾਰ ਦੇ ਵਿੱਚ ਮੇਰੇ ਨਾਲ 6 ਮੈਂਬਰ ਹੋਰ ਸੀਗੇ, ਇੱਕ ਮੇਰੀ ਘਰ ਵਾਲੀ ਤੇ 5 ਮੇਰੇ ਬੱਚੇ, ਤੇ ਇੱਕ ਸਾਡਾ ਪਰਿਵਾਰ ਸੀ, ਗਰੀਬ ਪਰਿਵਾਰ, ਤੇ ਸਾਡਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੁੰਦਾ ਸੀ ਤੇ ਇਸ ਦੇ ਕਰਕੇ ਉਹਨਾਂ ਨੂੰ ਜਿਹੜਾ ਮਜ਼ਦੂਰੀ ਕਰਨੀ ਪੈਂਦੀ ਸੀ, ਮਜ਼ਦੂਰੀ ਦੇ ਨਾਲ ਘਰ ਨਹੀਂ ਚੱਲਦਾ ਸੀ, ਤਾਂ ਉਹਨਾਂ ਨੇ ਘਰ ਦੇ ਵਿੱਚ ਇੱਕ ਮੱਝ ਰੱਖੀ ਸੀ ਜਿਸ ਦਾ ਉਹ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸੀ, ਕਿਉਂਕਿ ਇੱਕ ਪਰਿਵਾਰ ਵੱਡਾ ਸੀ ਤੇ ਗਰੀਬ ਸੀਗੇ, 5 ਬੱਚਿਆਂ ਨੂੰ ਪਾਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤੇ ਇਸੇ ਕਰਕੇ ਉਹ ਮੱਝ ਦੇ ਦੁੱਧ ਨੂੰ ਵੇਚ ਕੇ ਵੀ ਗੁਜ਼ਾਰਾ ਕਰ ਰਹੇ ਸੀਗੇ। ਹੁਣ ਉਹਨਾਂ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀਗਾ। ਹੁਣ ਅਕਤੂਬਰ 2005 ਦਾ ਟਾਈਮ ਆਉਂਦਾ। ਉਹ ਦੱਸਦਾ ਕਿ ਅਕਤੂਬਰ 2005 ਦੇ ਵਿੱਚ ਇੱਕ ਦਿਨ ਉਹਨਾਂ ਦੀ ਮੱਝ ਘਰ ਤੋਂ ਚੋਰੀ ਹੋ ਜਾਂਦੀ ਹੈ ਤੇ ਸਵੇਰੇ ਉੱਠ ਕੇ ਦੇਖਦੇ ਆ ਕਿ ਘਰ ਦੇ ਵਿੱਚ ਮੱਝ ਨਹੀਂ ਹੈ, ਤਾਂ ਉਹਨਾਂ ਦੇ ਉੱਪਰ ਇੱਕ ਦੁੱਖ ਦਾ ਪਹਾੜ ਟੁੱਟ ਜਾਂਦਾ, ਕਿਉਂਕਿ ਇੱਕ ਗਰੀਬ ਪਰਿਵਾਰ ਜਿਸ ਦਾ ਸਹਾਰਾ ਹੀ ਉਹ ਮੱਝ ਸੀਗੀ, ਜਿਸ ਦੇ ਦੁੱਧ ਨੂੰ ਵੇਚ ਕੇ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ ਸੀ, ਉਹੀ ਉਹਨਾਂ ਦੇ ਘਰੋਂ ਚੋਰੀ ਹੋ ਜਾਂਦੀ ਹੈ। ਤਾਂ ਇਹ ਖਬਰ ਸੁਣ ਕੇ ਉਹ ਜਮਾਂ ਹੀ ਟੁੱਟ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਉਹ ਆਪਣੀ ਮੱਝ ਨੂੰ ਲੱਭਣਾ ਸਟਾਰਟ ਕਰਦੇ ਆ। ਪਿੰਡ ਦੇ ਵਿੱਚ ਪੁੱਛਦੇ ਆ, ਆਲੇ ਦੁਆਲੇ ਪੁੱਛਦੇ ਆ। ਜਦੋਂ ਉਹਨਾਂ ਨੂੰ ਕੋਈ ਗੱਲ ਪਤਾ ਨਹੀਂ ਲੱਗਦੀ ਤਾਂ ਫਿਰ ਉਹ ਪੰਚਾਇਤ ਕੋਲ ਵੀ ਜਾਂਦੇ ਆ। ਪੰਚਾਇਤ ਕੋਲ ਜਾ ਕੇ ਦੱਸਦੇ ਆ ਕਿ ਸਾਡੀ ਮੱਝ ਚੋਰੀ ਹੋ ਗਈ ਤੇ ਉਸ ਤੋਂ ਬਾਅਦ ਉਹ ਥਾਣੇ ਦੇ ਵਿੱਚ ਵੀ ਜਾਂਦੇ ਆ, ਉੱਥੇ ਜਾ ਕੇ ਵੀ ਕੰਪਲੇਂਟ ਕਰਾ ਕੇ ਆਉਂਦੇ ਆ। ਤਾਂ ਹੁਣ ਸਾਰੇ ਉਹਨਾਂ ਨੂੰ ਕਹਿੰਦੇ ਕਿ ਕੋਈ ਗੱਲ ਨਹੀਂ, ਤੇਰੀ ਮੱਝ ਲੱਭਾਂਗੇ, ਤੇਰੇ ਨਾਲ ਲਾ ਕੇ ਲੱਭਾ ਦਾਂਗੇ, ਕੋਈ ਗੱਲ ਨਹੀਂ। ਪਰ ਸਮਾਂ ਬੀਤਦਾ ਜਾਂਦਾ।
ਉਹਨਾਂ ਦੀ ਮੱਝ ਨੂੰ ਕੋਈ ਨਾਲ ਲਾ ਕੇ ਨਹੀਂ ਲੱਭਾਉਂਦਾ, ਸਗੋਂ ਉਹ ਆਪ ਹੀ ਫਿਰ ਐਫਰਟ ਕਰਦਾ ਕੁਛ, ਆਪ ਹੀ ਲੱਭਣ ਦੀ ਕੋਸ਼ਿਸ਼ ਕਰਦਾ। ਤਾਂ ਇੱਕ ਦਿਨ ਉਹਨੂੰ ਉਹਦੀ ਮੱਝ ਲੱਭ ਜਾਂਦੀ ਹੈ। ਉਸਦੀ ਮੱਝ ਉਹਨੂੰ ਇੱਕ ਜਗਤ ਰਾਏ ਨਾਮ ਦੇ ਬੰਦੇ ਦੇ ਘਰ ਤੋਂ ਮਿਲਦੀ ਹੈ। ਉਹ ਉੱਥੋਂ ਮੱਝ ਨੂੰ ਆਪਣੇ ਨੂੰ ਖੋਲ੍ਹਦਾ ਤੇ ਜਗਤ ਰਾਏ ਨਾਲ ਲੜਦਾ ਤੇ ਉਸ ਤੋਂ ਬਾਅਦ ਉਹ ਪੰਚਾਇਤ ਕੋਲ ਆ ਜਾਂਦਾ। ਪੰਚਾਇਤ ਕੋਲ ਆਪਣੀ ਮੱਝ ਲੈ ਕੇ ਆਉਂਦਾ, ਉੱਥੇ ਆ ਕੇ ਦੱਸਦਾ ਕਿ ਮੇਰੀ ਮੱਝ ਮਿਲ ਗਈ ਤੇ ਜਗਤ ਰਾਏ ਦੇ ਘਰ ਤੋਂ ਮਿਲੀ ਹੈ। ਹੁਣ ਪੰਚਾਇਤ ਇਕੱਠੀ ਹੁੰਦੀ ਹੈ, ਜਗਤ ਰਾਏ ਨੂੰ ਬੁਲਾਇਆ ਜਾਂਦਾ। ਉੱਥੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੁੰਦਾ ਤੇ ਉਹਨੂੰ ਪੁੱਛਿਆ ਜਾਂਦਾ ਕਿ ਹੁਣ ਤੈਨੂੰ ਕੀ ਚਾਹੀਦਾ, ਤੇਰੀ ਮੱਝ ਤਾਂ ਮਿਲ ਚੁੱਕੀ ਹੈ। ਤਾਂ ਫਿਰ ਜਿਹੜਾ ਬਜਿੰਦਰ ਮਹਿਤੋ ਆ, ਉਹ ਦੱਸਦਾ ਕਿ ਮੇਰੇ ਮੱਝ ਲੱਭਣ ਦੇ ਵਿੱਚ 1500 ਰੁਪਏ ਖਰਚ ਹੋ ਚੁੱਕੇ ਆ, ਮੇਰਾ ਗਰੀਬ ਪਰਿਵਾਰ ਆ, ਮੇਰਾ ਗੁਜ਼ਾਰਾ ਪਹਿਲਾਂ ਹੀ ਬਹੁਤ ਔਖਾ ਚੱਲਦਾ, ਮੈਨੂੰ ਉਹ 1500 ਰੁਪਇਆ ਦਵਾਇਆ ਜਾਵੇ, ਇਸ ਜਗਤ ਰਾਏ ਤੋਂ ਮੈਨੂੰ 1500 ਰੁਪਇਆ ਦਵਾਓ। ਤਾਂ ਜਦੋਂ ਇਹ ਗੱਲ ਜਗਤ ਰਾਏ ਨਾਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਰੁਪਏ ਦੇਣ ਲਈ ਤਿਆਰ ਆ, ਪਰ ਹੁਣ ਇਹ ਕਾਨੂੰਨੀ ਕਾਰਵਾਈ ਨਾ ਕਰੇ। ਤਾਂ ਇਸ ਗੱਲ ਤੇ ਸਹਿਮਤੀ ਹੁੰਦੀ ਹੈ, ਇੱਕ ਤਰੀਕ ਰੱਖੀ ਜਾਂਦੀ ਹੈ ਕਿ ਇਸ ਤਰੀਕ ਨੂੰ ਜਿਹੜਾ ਜਗਤ ਰਾਏ ਆ ਉਹ ਪੈਸੇ ਦੇ ਦੂਗਾ, ਜੇ ਨਾ ਦਿੱਤੇ ਤਾਂ ਅਗਲੀ ਕਾਰਵਾਈ ਫੇਰ ਹੋਊਗੀ, ਪੰਚਾਇਤ ਫੇਰ ਇਕੱਠੀ ਕੀਤੀ ਜਾਊਗੀ। ਹੁਣ ਇਸੇ ਤਰ੍ਹਾਂ ਹੁੰਦਾ, ਜਿਹੜਾ ਬਜਿੰਦਰ ਮਹਿਤੋ ਹੁੰਦਾ ਉਹ ਇਹ ਗੱਲ ਸੁਣ ਕੇ ਪੰਚਾਇਤ ਦੀ ਘਰ ਚਲਾ ਜਾਂਦਾ ਤੇ ਉਸ ਤਰੀਕ ਦੀ ਉਡੀਕ ਕਰਦਾ। ਜਦੋਂ ਤਰੀਕ ਲੰਘ ਜਾਂਦੀ ਹੈ, ਉਹ ਜਗਤ ਰਾਏ ਨਾਲ ਜਾ ਕੇ ਗੱਲ ਕਰਦਾ ਕਿ ਤੂੰ ਪੈਸੇ ਦੇਣ ਦੀ ਗੱਲ ਕੀਤੀ ਸੀ, ਹਾਲ ਤੱਕ ਤੂੰ ਪੈਸੇ ਨਹੀਂ ਦਿੱਤੇ। ਤਾਂ ਉਹ ਜਗਤ ਰਾਏ ਮੁੱਕਰ ਜਾਂਦਾ ਪੈਸੇ ਦੇਣ ਤੋਂ। ਹੁਣ ਜਿਹੜਾ ਬਜਿੰਦਰ ਮਹਿਤੋ ਆ ਉਹ ਪੰਚਾਇਤ ਕੋਲ ਦੁਬਾਰਾ ਫੇਰ ਜਾਂਦਾ, ਉੱਥੇ ਜਾ ਕੇ ਦੱਸਦਾ ਕਿ ਜਗਤ ਰਾਏ ਪੈਸੇ ਦੇਣ ਤੋਂ ਮੁੱਕਰ ਗਿਆ। ਤਾਂ ਪੰਚਾਇਤ ਦੇ ਵਿੱਚ ਫੈਸਲਾ ਹੁੰਦਾ ਕਿ ਹੁਣ ਤੂੰ ਆਪਣੀ ਕਾਨੂੰਨੀ ਕਾਰਵਾਈ ਕਰ ਸਕਦਾ। ਤਾਂ ਫਿਰ ਜਿਹੜਾ ਬਜਿੰਦਰ ਮਹਿਤੋ ਆ ਉਹ ਦੁਬਾਰਾ ਫੇਰ ਪੁਲਿਸ ਸਟੇਸ਼ਨ ਜਾਂਦਾ, ਉੱਥੇ ਜਾ ਕੇ ਉਹ ਇੱਕ FIR ਦਰਜ ਕਰਾ ਦਿੰਦਾ। ਹੁਣ ਜਦੋਂ FIR ਦਰਜ ਹੁੰਦੀ ਹੈ, ਜਗਤ ਰਾਏ ਦੇ ਨਾਲ ਨਾਲ ਉਸਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਵੀ ਜਿਹੜੀ ਉਹ FIR ਸੀਗੀ ਉਹ ਜਿਹੜੀ ਦਰਜ ਕਰਾਈ ਜਾਂਦੀ ਹੈ। ਹੁਣ ਇਹ ਗੱਲ ਦਾ ਪਤਾ ਜਦੋਂ ਜਗਤ ਰਾਏ ਨੂੰ ਲੱਗਦਾ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਉਹ ਇੱਕ ਗੁੰਡਾ ਟਾਈਪ ਦਾ ਬੰਦਾ ਸੀਗਾ, ਉਹ ਫਿਰ ਬਜਿੰਦਰ ਮਹਿਤੋ ਦੇ ਤੱਕ ਖਬਰਾਂ ਪਹੁੰਚਾਉਣ ਲੱਗਦਾ, ਬਜਿੰਦਰ ਮਹਿਤੋ ਤੱਕ ਧਮਕੀਆਂ ਦੇਣ ਲੱਗ ਜਾਂਦਾ। ਉਹਨੂੰ ਕਹਿੰਦਾ ਕਿ ਆਪਣੀ FIR ਦਾ ਜਿਹੜੀ ਤੂੰ ਦਰਜ ਕਰਵਾਈ ਆ ਇਹਨੂੰ ਵਾਪਸ ਲੈ ਲੈ, ਨਹੀਂ ਫਿਰ ਜਿਹੜੇ ਇਹਦੇ ਨਤੀਜੇ ਨੇ ਉਹ ਬਹੁਤ ਭਿਆਨਕ ਹੋਣਗੇ। ਤਾਂ ਜਿਹੜਾ ਬਜਿੰਦਰ ਮਹਿਤੋ ਹੁੰਦਾ ਉਹ ਇਹਦੀ ਗੱਲ ਨੂੰ ਨਹੀਂ ਮੰਨਦਾ। ਉਹ ਕਹਿੰਦਾ ਕਿ ਜਾਂ ਤਾਂ ਤੂੰ ਮੇਰੇ ਪੈਸੇ ਦੇ, ਨਹੀਂ ਫਿਰ ਮੈਂ ਇਨਸਾਫ ਆਪਣਾ ਕਾਨੂੰਨ ਦੇ ਹਿਸਾਬ ਨਾਲ ਲੈ ਕੇ ਰਹੂੰਗਾ। ਹੁਣ ਪੈਸਿਆਂ ਦੀ ਗੱਲ 1500 ਦੀ ਨਹੀਂ ਰਹਿ ਗਈ ਹੁੰਦੀ, ਬਲਕਿ ਅਣਖ ਤੇ ਗੱਲ ਪਹੁੰਚ ਜਾਂਦੀ ਹੈ। ਉਹ ਸੋਚਦਾ ਕਿ ਇੱਕ ਭਰੀ ਪੰਚਾਇਤ ਦੇ ਵਿੱਚ ਬੰਦਾ ਮੁੱਕਰ ਗਿਆ, ਸਾਡੀ ਪਹਿਲਾਂ ਮੱਝ ਵੀ ਚੋਰੀ ਕਰਕੇ ਲੈ ਗਿਆ ਤੇ ਹੁਣ ਇਹ ਪੈਸਿਆਂ ਤੋਂ ਵੀ ਮੁੱਕਰ ਗਿਆ, ਵੀ ਹੁਣ ਇਹ ਇੱਕ ਅਣਖ ਜੀ ਤੇ ਗੱਲ ਆ ਜਾਂਦੀ ਹੈ। ਤਾਂ ਉਹ ਕਹਿੰਦਾ ਜਾਂ ਤਾਂ ਪੈਸੇ ਦੇ, ਨਹੀਂ ਫਿਰ ਮੈਂ ਜਿਹੜੀ FIR ਆ ਉਹ ਵਾਪਸ ਨਹੀਂ ਲੈਣੀ। ਤਾਂ ਹੁਣ ਦਿਨ ਫੇਰ ਲੰਘਦੇ ਆ, ਥੋੜਾ ਸਮਾਂ ਹੋਰ ਲੰਘਦਾ, ਤਰੀਕ ਆਉਂਦੀ ਆ 31 ਦਸੰਬਰ 2005 ਦੀ, 31 ਦਸੰਬਰ 2005 ਨੂੰ ਅਚਾਨਕ ਹੀ ਜਿਹੜਾ ਬਜਿੰਦਰ ਮਹਿਤੋ ਹੁੰਦਾ, ਉਹਦੇ ਘਰ ਦੇ ਵਿੱਚ ਰਾਤ ਨੂੰ 1 ਵਜੇ ਕੁਝ ਲੋਕ ਐਂਟਰ ਕਰਦੇ ਆ। 10-12 ਜਾਣੇ ਇਕੱਠੇ ਆਉਂਦੇ ਆ, ਧਾਵਾ ਬੋਲ ਦਿੰਦੇ ਆ। ਬਜਿੰਦਰ ਮਹਿਤੋ ਆਪਣੇ ਮੰਜੇ ਦੇ ਉੱਤੇ ਬਾਹਰ ਪਿਆ ਹੁੰਦਾ, ਤਾਂ ਆ ਕੇ ਉਹਨੂੰ ਦਬੋਚ ਲੈਂਦੇ ਆ, ਉਹਨੂੰ ਫੜ ਲੈਂਦੇ ਆ। ਉਸ ਨੂੰ ਫੜਨ ਤੋਂ ਬਾਅਦ ਜਦੋਂ ਉਹ ਅੱਖਾਂ ਖੋਲ ਕੇ ਦੇਖਦਾ, ਸੁੱਤੇ ਪਏ ਨੂੰ ਫੜਦੇ ਆ, ਜਦੋਂ ਉਹ ਅੱਖਾਂ ਖੋਲ ਕੇ ਦੇਖਦਾ ਵੀ ਇਹ ਕੌਣ ਨੇ, ਤੇ ਉਹ ਰੌਲਾ ਪਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਮੂੰਹ ਦੇ ਵਿੱਚ ਕੋਈ ਲੀਰ ਵਗੈਰਾ ਤੁਹਾਨੂੰ ਦਿੱਤੀ ਜਾਂਦੀ ਹੈ, ਉਹਨੂੰ ਜਿਹੜਾ ਰੌਲਾ ਪਾਉਣ ਤੋਂ ਰੋਕ ਦਿੱਤਾ ਜਾਂਦਾ। ਉਹਦੀਆਂ ਚੰਗੀ ਤਰ੍ਹਾਂ ਬਾਹਾਂ ਵਗੈਰਾ ਫੜੀਆਂ ਜਾਂਦੀਆਂ ਨੇ ਤੇ ਉਧਰ ਦੂਜੇ ਪਾਸੇ ਉਹਦੀ ਘਰ ਵਾਲੀ ਆਪਣੇ 5 ਬੱਚਿਆਂ ਦੇ ਨਾਲ ਅੰਦਰ ਸੌਂ ਰਹੀ ਹੁੰਦੀ ਹੈ। ਉਸਦੇ ਬੱਚਿਆਂ ਦੀ ਉਮਰ 3 ਸਾਲ ਤੋਂ ਲੈ ਕੇ 12 ਸਾਲ ਤੱਕ ਸੀਗੀ। ਵਿੱਚ ਬੇਟੇ ਸੀਗੇ ਉਹਦੇ 3 ਤੇ 2 ਬੇਟੀਆਂ ਤੇ ਨਾਲ ਉਹਦੀ ਘਰ ਵਾਲੀ, ਇਹ ਇੱਕ ਕਮਰੇ ਦੇ ਵਿੱਚ ਸੁੱਤੇ ਪਏ ਸੀਗੇ। ਤੇ ਇਧਰੋਂ ਹੁਣ ਜਦੋਂ ਇਹਨੂੰ ਦਬੋਚਿਆ ਜਾ ਰਿਹਾ ਸੀ, ਉਧਰੋਂ ਉਹਨਾਂ ਦੇ ਜਿਹੜੇ ਕਮਰੇ ਦਾ ਬਾਹਰੋਂ ਕੁੰਡਾ ਲਾ ਦਿੱਤਾ ਜਾਂਦਾ। ਜਿਹੜੇ 10-12 ਬੰਦੇ ਆਉਂਦੇ ਆ, ਕੁਝ ਤਾਂ ਉਹਨੂੰ ਫੜ ਲੈਂਦੇ ਆ ਬਜਿੰਦਰ ਮਹਿਤੋ ਨੂੰ, ਕੁਝ ਉਧਰ ਜਾ ਕੇ ਕੁੰਡਾ ਲਾ ਦਿੰਦੇ ਆ ਕਮਰੇ ਦਾ। ਤਾਂ ਹੁਣ ਬਜਿੰਦਰ ਮਹਿਤੋ ਆਪਣੇ ਆਪ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਉਹਨਾਂ ਦਾ ਇੰਨੀ ਜ਼ੋਰ ਨਾਲ ਫੜਿਆ ਹੁੰਦਾ ਕਿ ਉਹਨੂੰ ਛੁਡਾ ਨਹੀਂ ਸਕਦਾ। ਫਿਰ ਉਹ ਜਿਹੜੇ ਬੰਦੇ ਆਏ ਹੁੰਦੇ ਆ, ਆਪਣੇ ਨਾਲ ਤੇਲ ਲੈ ਕੇ ਆਏ ਹੁੰਦੇ ਆ, ਕੈਰੋਸਿਨ ਤੇਲ। ਉਹ ਕੈਰੋਸਿਨ ਦੀਆਂ ਜਿਹੜੀਆਂ ਪੀਪੀਆਂ ਹੁੰਦੀਆਂ ਨੇ, ਉਹਨਾਂ ਨਾਲ ਜਿਹੜੇ ਬਜਿੰਦਰ ਮਹਿਤੋ ਦੇ ਉੱਤੇ ਤੇਲ ਪਾਉਂਦੇ ਆ ਤੇ ਉਸ ਨੂੰ ਅੱਗ ਲਾ ਦਿੰਦੇ ਆ। ਹੁਣ ਬਜਿੰਦਰ ਮਹਿਤੋ ਧੂ ਧੂ ਕਰਕੇ ਜਲਣ ਲੱਗ ਜਾਂਦਾ। ਉਹ ਬਹੁਤ ਭੱਜਦਾ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਪਰ ਹੁਣ ਤੱਕ ਦੇਰ ਹੋ ਚੁੱਕੀ ਹੁੰਦੀ ਆ। ਉਧਰੋਂ ਉਹ ਦੂਜੇ ਪਾਸੇ ਤੇਲ ਛਿੜਕ ਕੇ ਘਰ ਨੂੰ ਵੀ ਅੱਗ ਲਾ ਦਿੰਦੇ ਆ। ਜਦੋਂ ਵੱਡੇ ਵੱਡੇ ਭਮੂਕੇ ਉੱਠਦੇ ਆ ਅੱਗ ਦੇ ਤੇ ਚੀਕਾਂ ਦੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਆ, ਆਂਢੀ ਗੁਆਂਢੀ ਉੱਠਦੇ ਆ, ਦੇਖਦੇ ਆ ਕਿ ਬਜਿੰਦਰ ਮਹਿਤੋ ਦੇ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ, ਤਾਂ ਫਟਾਫਟ ਲੋਕ ਉੱਥੇ ਇਕੱਠੇ ਹੁੰਦੇ ਆ। ਇੰਨੇ ਨੂੰ ਜਿਹੜੇ ਉਹ ਬੰਦੇ ਸੀਗੇ ਜਿਹੜੇ ਮਾਰਨ ਆਏ ਸੀ, ਉਹ ਉੱਥੋਂ ਭੱਜ ਜਾਂਦੇ ਆ। ਫਿਰ ਜਦੋਂ ਲੋਕ ਇਕੱਠੇ ਹੁੰਦੇ ਆ, ਲੋਕ ਆ ਕੇ ਦੇਖਦੇ ਆ, ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਆ, ਬਜਿੰਦਰ ਮਹਿਤੋ ਦੀ ਅੱਗ ਤਾਂ ਬੁਝਾ ਦਿੰਦੇ ਆ ਉਹ, ਉਹਨੂੰ ਉੱਥੋਂ ਫੜ ਕੇ ਉਹਨੂੰ ਉੱਥੋਂ ਲੈ ਕੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਜਾਂਦਾ। ਤੇ ਦੂਜੇ ਪਾਸੇ ਉਹ ਬੱਚੇ ਜਿਹੜੇ ਅੰਦਰ ਹੁੰਦੇ ਆ ਕਮਰੇ ਦੇ ਵਿੱਚ, ਉਹ ਬਹੁਤ ਉੱਚੀ ਉੱਚੀ ਚੀਕਾਂ ਮਾਰ ਰਹੇ ਹੁੰਦੇ ਆ, ਰੋ ਰਹੇ ਹੁੰਦੇ ਆ, ਪਰ ਬਾਹਰ ਤੋਂ ਕੁੰਡਾ ਲੱਗਿਆ ਹੁੰਦਾ, ਉਹਨਾਂ ਦਾ ਗੇਟ ਨਹੀਂ ਖੁੱਲਦਾ ਤੇ ਲੋਕ ਵੀ ਉੱਥੇ ਤੱਕ ਪਹੁੰਚ ਨਹੀਂ ਸਕਦੇ ਕਿਉਂਕਿ ਅੱਗ ਦੀਆਂ ਲਪਟਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਹੁਣ ਰਾਤ ਨੂੰ ਪਿੰਡ ਦੇ ਲੋਕਾਂ ਦੇ ਸਾਹਮਣੇ 5 ਬੱਚੇ ਤੇ ਇੱਕ ਔਰਤ ਅੰਦਰ ਜਲ ਕੇ ਮਰ ਜਾਂਦੇ ਆ, ਅੱਗ ਦੇ ਨਾਲ ਮੱਚ ਜਾਂਦੇ ਆ ਵਿਚਾਰੇ। ਉਹ ਚੀਕਾਂ ਮਾਰਦੇ ਰਹਿ ਜਾਂਦੇ ਆ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਦਾ, ਉਹ ਅੰਦਰ ਹੀ ਮੱਚ ਜਾਂਦੇ ਆ। ਤੇ ਜਿਹੜਾ ਬਜਿੰਦਰ ਮਹਿਤੋ ਆ, ਇਹਨੂੰ ਪਟਨਾ ਹਸਪੀਟਲ ਦੇ ਵਿੱਚ ਭਰਤੀ ਕਰਾ ਦਿੱਤਾ ਜਾਂਦਾ। ਹੁਣ ਅੱਗੇ ਫਿਰ ਇਹਦੇ ਬਿਆਨ ਲਏ ਜਾਂਦੇ ਆ। ਹੁਣ ਇਹ ਬਿਆਨਾਂ ਦੇ ਵਿੱਚ ਇਹ ਸਾਰੀ ਗੱਲਬਾਤ ਦੱਸਦਾ ਤੇ ਆਪਣਾ ਜਿਹੜਾ ਰੋਸ ਹੈ, ਜਿਹੜੀ ਆਪਣੀ ਗੱਲਬਾਤ ਆ, ਉਹ ਦੱਸਦਾ ਕਿ ਜਿਹੜਾ ਜਗਤ ਰਾਏ ਆ, ਉਹਨੇ ਮੇਰੇ ਘਰ ਦੇ ਵਿੱਚ ਅੱਗ ਲਵਾਈ ਆ ਰਾਤ ਨੂੰ, ਉਹ ਵੀ ਨਾਲ ਆਇਆ ਸੀ, ਉਹ ਨਾਲ 3-4 ਬੰਦਿਆਂ ਦੇ ਹੋਰ ਨਾਮ ਦੱਸਦਾ ਜਿਨ੍ਹਾਂ ਨੂੰ ਉਹ ਜਾਣਦਾ ਹੁੰਦਾ। ਤਾਂ ਹੁਣ ਉਹਨਾਂ ਦੇ ਖਿਲਾਫ ਜਿਹੜੀ FIR ਦਰਜ ਕਰ ਲਈ ਜਾਂਦੀ ਹੈ ਤੇ ਅੱਗੇ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ, ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਹੁੰਦੀ ਹੈ। ਹੁਣ ਪੁਲਿਸ ਇੱਧਰ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਜਿਹੜਾ ਬਜਿੰਦਰ ਮਹਿਤੋ ਹੁੰਦਾ, ਉਹ ਵਿਚਾਰਾ ਆਪਣੇ ਆਖਰੀ ਸਾਹਾਂ ਤੇ ਹੁੰਦਾ, ਉਹਦਾ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ। ਉਹਦੇ ਸਰੀਰ ਦੇ ਉੱਤੇ ਕਿਤੇ ਵੀ ਕੱਪੜਾ ਨਹੀਂ ਲੱਗਦਾ, ਕਿਉਂਕਿ ਉਹ 30 ਤੋਂ 40% ਮੱਚ ਚੁੱਕਿਆ ਹੁੰਦਾ ਤੇ ਬਹੁਤ ਬੁਰੀ ਹਾਲਤ ਦੇ ਵਿੱਚ ਹੁੰਦਾ। ਜਦੋਂ ਮਰਨ ਵਾਲਾ ਸੀ, 2-3 ਦਿਨ ਉਹ ਉੱਚੀ ਉੱਚੀ ਚੀਕਾਂ ਮਾਰਦਾ ਰਿਹਾ। ਉਹ ਉੱਚੀ ਉੱਚੀ ਲੋਕਾਂ ਤੋਂ ਪੁੱਛਦਾ ਰਿਹਾ ਕਿ ਮੇਰਾ ਕਸੂਰ ਕੀ ਸੀ, ਮੇਰੀ ਮੱਝ ਚੋਰੀ ਹੋਈ ਸੀ, ਮੇਰੇ ਬੱਚਿਆਂ ਦਾ ਕੀ ਕਸੂਰ ਸੀ, ਉਹਨਾਂ ਨੂੰ ਕਿਉਂ ਮਾਰ ਦਿੱਤਾ, ਮੈਨੂੰ ਮਾਰ ਦਿੰਦੇ, ਮੈਂ FIR ਕਰਾਈ ਸੀ, ਮੇਰੇ ਬੱਚਿਆਂ ਨੂੰ ਕਿਉਂ ਮਾਰਿਆ, ਮੇਰੀ ਪਤਨੀ ਦਾ ਕੀ ਕਸੂਰ ਸੀਗਾ, ਮੇਰੀ ਘਰ ਵਾਲੀ ਦਾ ਕੀ ਕਸੂਰ ਸੀ। ਇੱਕ ਮੱਝ ਸੀਗੀ, ਮੱਝ ਨੂੰ ਵੀ ਮਾਰਤਾ, ਬੇਜ਼ੁਬਾਨ ਨੂੰ ਮਾਰਤਾ, ਮੇਰਾ ਘਰ ਤਹਿਸ ਨਹਿਸ ਕਰਤਾ ਤੇ ਮੇਰਾ ਕਸੂਰ ਦੱਸ ਦਿਓ ਕੀ ਸੀ। ਜੇ ਪੰਚਾਇਤ ਮੈਨੂੰ 1500 ਰੁਪਇਆ ਦਵਾ ਦਿੰਦੀ ਤਾਂ ਗੱਲ ਇੱਥੇ ਤੱਕ ਪਹੁੰਚਣੀ ਹੀ ਨਹੀਂ ਸੀ। ਇਹੋ ਜਿਹੀਆਂ ਗੱਲਾਂ ਕਰਦਾ ਕਰਦਾ ਆਖਰਕਾਰ ਇੱਕ ਦਿਨ ਉਹ ਵੀ ਆਪਣਾ ਦਮ ਤੋੜ ਦਿੰਦਾ ਹੈ ਤੇ ਹੁਣ ਇਹ ਮਾਮਲਾ ਅੱਗੇ ਕੋਰਟ ਦੇ ਵਿੱਚ ਜਾਂਦਾ। ਹੁਣ ਬਜਿੰਦਰ ਮਹਿਤੋ ਦੀ ਤਾਂ ਮੌਤ ਹੋ ਚੁੱਕੀ ਸੀ ਤੇ ਉਧਰੋਂ ਜਿਹੜੀ ਪੁਲਿਸ ਸੀ ਉਹਨੇ ਆਪਣੀ ਇਨਵੈਸਟੀਗੇਸ਼ਨ ਪੂਰੀ ਕਰ ਲਈ ਸੀ ਤੇ ਚਾਰਜ ਸ਼ੀਟ ਬਣਾ ਕੇ ਟ੍ਰਾਇਲ ਕੋਰਟ ਦੇ ਵਿੱਚ ਪੇਸ਼ ਕਰ ਦਿੱਤੀ ਜਾਂਦੀ ਹੈ ਤੇ ਜਿਹੜੇ ਉਹ ਬੰਦੇ ਹੁੰਦੇ ਆ, ਜਿਹੜੇ ਤਿੰਨ ਚਾਰ ਦੇ ਨਾਮ ਲਿਖਾਏ ਹੁੰਦੇ ਆ, ਉਹਨਾਂ ਨੂੰ ਫੜ ਕੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਹੁਣ ਉਹਨਾਂ ਦੇ ਉੱਤੇ ਮੁਕੱਦਮਾ ਚੱਲਦਾ। ਮੁਕੱਦਮੇ ਦੇ ਵਿੱਚ 30 ਅਕਤੂਬਰ 2009 ਨੂੰ ਜਗਤ ਰਾਏ, ਬਾਬੂ ਰਾਏ ਤੇ ਬਿਪਤ ਰਾਏ, ਇਹਨਾਂ ਤਿੰਨਾਂ ਨੂੰ ਟ੍ਰਾਇਲ ਕੋਰਟ ਜਿਹੜੀ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ। ਤਾਂ ਇਹ ਖਬਰ ਜਦੋਂ ਲੋਕਾਂ ਤੱਕ ਪਹੁੰਚਦੀ ਹੈ, ਜਿਹੜੇ ਜਿਹੜੇ ਇਸ ਮਾਮਲੇ ਦੇ ਨਾਲ ਜੁੜੇ ਸੀ, ਉਹਨਾਂ ਦੇ ਰਿਸ਼ਤੇਦਾਰ ਸੀ ਜਾਂ ਜਿਹੜੇ ਜਿਹੜੇ ਮਾਮਲੇ ਬਾਰੇ ਜਾਣਦੇ ਸੀ, ਸਭ ਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਅੱਗੇ ਫਿਰ ਉਹ ਜਿਹੜੇ ਬੰਦੇ ਸੀਗੇ, ਇਹ ਤਿੰਨੋਂ ਜਾਣੇ ਅੱਗੇ ਹਾਈ ਕੋਰਟ ਦੇ ਵਿੱਚ ਅਪੀਲ ਕਰਦੇ ਆ। ਹਾਈ ਕੋਰਟ ਵੱਲੋਂ ਵੀ ਫਿਰ ਜਦੋਂ ਸੁਣਵਾਈ ਤੋਂ ਬਾਅਦ ਸਾਰੀਆਂ ਦਲੀਲਾਂ ਸੁਣੀਆਂ ਜਾਂਦੀਆਂ, ਇੱਕ ਤਾਂ ਇਹ ਉਸ ਹਾਈ ਕੋਰਟ ਦੇ ਵਿੱਚ ਜਾ ਕੇ ਜਿਹੜੇ ਇਹਨਾਂ ਦੇ ਵਕੀਲ ਹੁੰਦੇ ਆ, ਇਹ ਵੀ ਕਹਿੰਦੇ ਆ ਕਿ ਅਸੀਂ ਉਸ ਦਿਨ ਤਾਂ ਮੌਜੂਦ ਹੀ ਨਹੀਂ ਸੀਗੇ, ਉਸ ਦਿਨ ਅਸੀਂ ਪਿੰਡ ਦੇ ਵਿੱਚ ਨਹੀਂ ਸੀ ਜਾਂ ਸਾਡਾ ਇਸ ਦੇ ਨਾਲ ਲੈਣ ਦੇਣ ਨਹੀਂ ਹੈ ਕੋਈ, ਸਾਡੇ ਤੇ ਗਲਤ ਇਲਜ਼ਾਮ ਲਾਏ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਵੀ ਜਿਹੜੀ ਹਾਈ ਕੋਰਟ ਹੁੰਦੀ ਆ, ਉਹ ਸਾਰਾ ਮਾਮਲਾ ਸੁਣਦੀ ਹੈ। ਮਾਮਲਾ ਸੁਣਨ ਤੋਂ ਬਾਅਦ ਦੁਬਾਰਾ ਫਿਰ ਤੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦੀ ਹੈ। ਉਹੀ ਜਿਹੜਾ ਲੋਅਰ ਕੋਰਟ ਦਾ ਫੈਸਲਾ ਹੁੰਦਾ, ਉਹਨੂੰ ਉਦਾਂ ਹੀ ਬਰਕਰਾਰ ਰੱਖਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਮਾਮਲਾ ਫਿਰ ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਦੇ ਵਿੱਚ 19 ਸਤੰਬਰ 2013 ਨੂੰ ਫੈਸਲਾ ਹੁੰਦਾ, ਜਿਸ ਦੇ ਵਿੱਚ ਜਗਤ ਰਾਏ ਤੇ ਬਿਪਤ ਰਾਏ, ਇਹ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਦੁਬਾਰਾ ਤੋਂ ਫਿਰ, ਤੇ ਜਿਹੜਾ ਇੱਕ ਬਾਬੂ ਰਾਏ ਹੁੰਦਾ, ਉਹਨੂੰ ਉਮਰ ਕੈਦ ਕਰ ਦਿੱਤੀ ਜਾਂਦੀ ਹੈ। ਹੁਣ ਉਹਨੂੰ ਤਾਂ ਉਮਰ ਜਦੋਂ ਤੱਕ ਉਹਦੇ ਸਾਹ ਨਹੀਂ ਮੁੱਕਦੇ, ਉਦੋਂ ਤੱਕ ਜੇਲ੍ਹ ਦੇ ਵਿੱਚ ਹੀ ਰਹਿਣਾ ਹੁੰਦਾ। ਉਹਨੂੰ ਉਮਰ ਕੈਦ ਸੁਣਾਈ ਜਾਂਦੀ ਹੈ ਤੇ ਦੂਜਿਆਂ ਦੋ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਹੁਣ ਇਹ ਫਾਂਸੀ ਦੀ ਸਜ਼ਾ ਨੂੰ ਉਹਨਾਂ ਦੋਨਾਂ ਜਾਣਿਆਂ ਨੇ ਰਾਸ਼ਟਰਪਤੀ ਦੇ ਕੋਲੇ ਉਹਦੇ ਖਿਲਾਫ ਅਪੀਲ ਕੀਤੀ ਹੋਈ ਆ ਕਿ ਸਾਡੀ ਫਾਂਸੀ ਦੀ ਸਜ਼ਾ ਮਾਫ ਕੀਤੀ ਜਾਵੇ।
ਉਸ ਸਮੇਂ ਜਿਹੜੇ ਰਾਸ਼ਟਰਪਤੀ ਸੀ, ਉਹਨਾਂ ਨੇ ਇਹ ਅਪੀਲ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਹਾਲੇ ਤੱਕ ਵੀ ਇਹਨਾਂ ਦੀ ਜਿਹੜੀ ਅਪੀਲ ਆ, ਉਹ ਉੱਥੇ ਹੀ ਪਈ ਹੈ, ਇਸ ਦਾ ਕੋਈ ਫੈਸਲਾ ਨਹੀਂ ਆਇਆ। ਹੁਣ ਫੈਸਲਾ ਅੱਗੇ ਆਊਗਾ, ਇਹ ਦੇਖਣਾ ਹੋਊਗਾ ਕਿ ਇਹਨਾਂ ਨੂੰ ਅੱਗੇ ਫਾਂਸੀ ਹੁੰਦੀ ਹੈ ਜਾਂ ਫਿਰ ਰਾਸ਼ਟਰਪਤੀ ਵੱਲੋਂ ਮਾਫ ਕਰ ਦਿੱਤੀ ਜਾਂਦੀ ਹੈ। ਪਰ ਚਾਂਸ ਜ਼ਿਆਦਾ ਇਹੀ ਨੇ ਕਿ ਇਹਨਾਂ ਨੂੰ ਫਾਂਸੀ ਹੋਊਗੀ, ਕਿਉਂਕਿ ਇਹ rare of the rare case ਸੀਗਾ। ਜਦੋਂ ਤਿੰਨ ਕੋਰਟਸ ਨੇ ਇੱਕ ਫੈਸਲਾ ਬਰਕਰਾਰ ਰੱਖਿਆ, ਤਾਂ ਲੱਗਦਾ ਇਹੀ ਹੈ ਕਿ ਅੱਗੇ ਰਾਸ਼ਟਰਪਤੀ ਦਾ ਵੀ ਇਹੀ ਫੈਸਲਾ ਹੋਊਗਾ, ਕਿਉਂਕਿ ਇੰਨੀ ਜ਼ਿਆਦਾ ਕਰੂਲਟੀ ਦੇ ਨਾਲ, ਇੰਨੇ ਜ਼ਿਆਦਾ ਤਸ਼ੱਦਦ ਕਰਕੇ, ਇੰਨੇ ਜ਼ਿਆਦਾ ਭਿਆਨਕ ਤਰੀਕੇ ਨਾਲ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਮਾਰ ਦਿੱਤਾ ਗਿਆ ਸੀ। ਇੱਕ ਛੋਟੇ-ਛੋਟੇ ਬੱਚੇ, ਇੱਕ 3 ਸਾਲ ਦੀ ਉਮਰ ਤੋਂ ਲੈ ਕੇ 12 ਸਾਲ ਦੀ ਉਮਰ ਤੱਕ ਬੱਚੇ, ਉਹਨਾਂ ਦਾ ਕੋਈ ਕਸੂਰ ਨਹੀਂ ਸੀ ਤੇ ਉਹਨਾਂ ਨੂੰ ਵੀ ਅੱਗ ਦੀ ਭੇਂਟ ਚਾੜ੍ਹ ਦਿੱਤਾ ਗਿਆ ਸੀ, ਜੋ ਕਿ ਆਖਰੀ ਦਮ ਤੱਕ ਆਪਣੀ ਜਾਨ ਦੀ ਭੀਖ ਮੰਗਦੇ ਰਹੇ। ਤੇ ਹਾਲੇ ਇਹ ਫੈਸਲਾ ਆਉਣਾ ਬਾਕੀ ਆ, ਦੇਖੋ ਅੱਗੇ ਆਉਂਦਾ ਕੀ ਹੈ ਤੇ ਇਹਨਾਂ ਨੂੰ ਫਾਂਸੀ ਹੋਊ ਜਾਂ ਨਹੀਂ, ਇਹ ਅੱਗੇ ਆਉਣ ਵਾਲਾ ਟਾਈਮ ਦੱਸੂਗਾ। ਇਹ ਸੀ ਜੀ ਅੱਜ ਦੀ ਕਹਾਣੀ, ਇੱਕ ਦਰਦਨਾਕ ਕਹਾਣੀ। ਤੇ ਆਪਾਂ ਮਿਲਾਂਗੇ ਕਿਸੇ ਹੋਰ ਜੁਰਮ ਦੀ ਕਹਾਣੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।